ਕਰਨ ਲੱਗੇ ਆ ਪੰਜਾਬੀ ਸਿਨੇਮਾ ਦੀ। ਮੈਂ ਸਾਊਥ ਵਿੱਚ ਰਿਹਾ ਆ ਤੇ ਉੱਥੇ ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਸਾਊਥ ਦੇ ਡਾਇਰੈਕਟਰ ਅਸਿਸਟੈਂਟ ਦਾ, ਕਿ ਆਪਕੇ तो वहाँ चंडीगढ़ में बहुत सारे ਪ੍ਰੋਡਕਸ਼ਨ ਹਾਊਸ खुले होंगे। ਮੈਂ ਉਹਨੂੰ ਦੱਸਿਆ, ਮੈਂ ਕਿਹਾ ਇੱਕ ਵੀ ਪ੍ਰੋਡਕਸ਼ਨ ਹਾਊਸ ਨਹੀਂ ਖੁੱਲਾ। ਉਹ ਕਹਿੰਦਾ ਹੈ, अरे पंजाबी सिनेमा इतना बड़ा तो ऐसा कैसे हो सकता है? ਮੈਂ ਕਿਹਾ ਇਸ ਤਰ੍ਹਾਂ ਹੀ ਆ। ਫਿਰ ਮੈਂ ਉਸ ਗੱਲ ਨੂੰ ਸੋਚਿਆ ਵੀ ਸਾਡੇ ਕਿਉਂ ਨਹੀਂ ਖੁੱਲਾ ਇੱਥੇ ਕੋਈ ਵੀ ਪ੍ਰੋਡਕਸ਼ਨ ਹਾਊਸ। ਵੀਰੋ, ਵਿਦੇਸ਼ਾਂ 'ਚ ਬੈਠੇ ਲੋਕ ਪੰਜਾਬ ਨਾਲ ਪਿਆਰ ਕਰਦੇ ਆ, ਪੰਜਾਬੀ ਕਲਚਰ ਨਾਲ ਪਿਆਰ ਕਰਦੇ ਆ। ਉਹ ਪੂੰਜੀ ਲਾਉਣਾ ਚਾਹੁੰਦੇ ਇਸੇ ਫੀਲਡ ਵਿੱਚ, ਪੰਜਾਬੀ ਫਿਲਮਾਂ ਵਿੱਚ। ਹੁਣ ਜੇ ਪ੍ਰੋਡਿਊਸਰ ਇੱਕ ਫਿਲਮ ਤੇ ਪੈਸਾ ਲਾਵੇ, ਉਹਨੂੰ ਪੈਸੇ ਬਚਣ, ਫਿਰ ਉਹ ਦੂਜੀ ਤੇ ਪੈਸਾ ਲਾਵੇ, ਤੀਜੀ ਤੇ ਪੈਸਾ ਲਾਵੇ, ਚੌਥੀ ਫਿਲਮ ਵੇਲੇ ਉਹ ਚਾਲੀ ਪੰਜਾਹ ਕਰੋੜ ਲਾ ਕੇ ਚੰਡੀਗੜ੍ਹ ਪ੍ਰੋਡਕਸ਼ਨ ਹਾਊਸ ਖੋਲ੍ਹ ਦਊਗਾ। ਪਰ ਉੱਦਾਂ ਹੋ ਨਹੀਂ ਰਿਹਾ। ਇਹ ਜਿੰਨੇ ਦਲਾਲ ਬੈਠੇ, ਜਰਨੈਲ ਠੱਗ ਵਰਗੇ, ਜੰਜੋਤ ਠੱਗ ਵਰਗੇ, ਇਹਦੀ ਪੂਰੀ ਟੀਮ, ਇਹ ਪ੍ਰੋਡਿਊਸਰ ਆਉਂਦਾ, ਪੈਸੇ ਲਾਉਂਦਾ, ਇਹ ਲੁੱਟ ਲੈਂਦੇ। ਲੁੱਟਦੇ ਵੀ ਬੜੇ ਢੰਗ ਨਾਲ। ਦੂਜੀ ਵਾਰ ਪ੍ਰੋਡਿਊਸਰ ਪੈਸੇ ਨਹੀਂ ਲਾਉਂਦਾ, ਫਿਰ ਨਵਾਂ ਪ੍ਰੋਡਿਊਸਰ ਆਉਂਦਾ, ਉਹਨੂੰ ਵੀ ਲੁੱਟਿਆ ਜਾਂਦਾ, ਫਿਰ ਨਵਾਂ ਪ੍ਰੋਡਿਊਸਰ ਆਉਂਦਾ, ਉਹ ਵੀ ਲੁੱਟਿਆ ਜਾਂਦਾ। ਪ੍ਰੋਡਿਊਸਰ ਨਵੇਂ ਆ ਸਾਡੇ, ਪੈਸਾ ਬਾਹਰੋਂ ਲੱਗਦਾ ਸਾਰਾ। ਜਦੋਂ ਲੁੱਟੇ ਜਾਂਦੇ, ਕਿਉਂਕਿ ਪੂੰਜੀਵਾਦੀ ਲੋਕਾਂ ਨੇ ਜਿੱਥੋਂ ਪੈਸਾ ਆਇਆ, ਜਿੱਥੇ ਪ੍ਰੋਫਿਟ ਦੇਖਿਆ, ਉਸ ਨੂੰ ਆਪਣਾ ਕਿੱਤਾ ਬਣਾ ਲੈਣਾ ਹੁੰਦਾ ਹੈ। ਪਰ ਇਹ ਠੱਗ ਇਹ ਠੱਗ ਲੁੱਟ ਲੈਂਦੇ ਪ੍ਰੋਡਿਊਸਰਾਂ ਨੂੰ। ਇਸੇ ਵਾਸਤੇ ਬੜਬੋਲਾ ਜੱਟ, ਜਿਹਨੇ ਲੜਾਈ ਦੀ ਸ਼ੁਰੂਆਤ ਕੀਤੀ, ਮੈਂ ਵੀ ਨਾਲ ਰਲਿਆ, ਹੋਰ ਬਹੁਤ ਸਾਰੇ ਸੱਜਣ ਵੀਰ ਨਾਲ ਖੜੇ ਹੋਏ ਤੇ ਇਹਨਾਂ ਠੱਗਾਂ ਖਿਲਾਫ ਇੱਕ ਲੜਾਈ ਦੀ ਸ਼ੁਰੂਆਤ ਕੀਤੀ ਅਸੀਂ। ਇਹ ਬਹੁਤ ਜ਼ਰੂਰੀ ਸੀ। ਜਦੋਂ ਇਹ ਠੱਗ ਚੋਰ ਆਊਟ ਹੋ ਜਾਣਗੇ, ਚੰਗੇ ਕਿਰਦਾਰ ਦੇ ਫਿਲਮ ਮੇਕਰ ਆ ਜਾਣਗੇ, ਪ੍ਰੋਡਿਊਸਰਾਂ ਨੂੰ ਪੈਸੇ ਬਚਣਗੇ, ਤਾਂ ਪੰਜਾਬ ਵਿੱਚ ਵੀ ਪ੍ਰੋਡਕਸ਼ਨ ਹਾਊਸ ਖੁੱਲ ਜਾਣਗੇ, ਖੁੱਲ ਜਾਣਗੇ ਪੰਜਾਬ 'ਚ ਵੀ ਪ੍ਰੋਡਕਸ਼ਨ ਹਾਊਸ। ਇਹ ਠੱਗ ਚੋਰ ਲੋਕਾਂ ਨੂੰ ਲੜਾ ਮਰਾ ਕੇ ਫਿਲਮਾਂ ਚਲਾਉਂਦੇ ਆ। ਆ ਜਿਹੜੀ ਸਰਦਾਰ ਜੀ ਟੂ ਫਿਲਮ ਆ, ਇਹ ਕਿਸੇ ਕੰਮ ਦੀ ਫਿਲਮ ਨਹੀਂ ਸੀ, ਪਰ ਚਲਾਈ ਕਿਹੜੇ ਹਿਸਾਬ ਨਾਲ ਗਈ? ਇੱਕ ਪਾਸੇ ਮੀਕੇ ਨੂੰ ਖੜਾ ਕਰ ਲਿਆ ਉਹ ਨਕਲੀ ਸਰਦਾਰ ਨੇ, ਦੋ ਟੀਮਾਂ ਖੜੀਆਂ ਕਰ ਲਈਆਂ ਸੋਸ਼ਲ ਮੀਡੀਆ ਤੇ, ਮਹਾਭਾਰਤ ਰਚਾ ਤਾ, ਪਾਕਿਸਤਾਨੀਆਂ ਨੂੰ ਦਿਖਾਤਾ ਵੀ ਹਿੰਦੁਸਤਾਨ ਨੇ ਫਿਲਮ ਬੈਨ ਕਰਤੀ। ਫਿਲਮ ਨਹੀਂ ਬੈਨ ਕੀਤੀ ਸੀ, ਪਾਕਿਸਤਾਨੀ ਉਸ ਫਿਲਮ ਨੂੰ ਵੇਖਣ ਗਏ। ਨਫ਼ਰਤ ਪਾ ਕੇ ਤਿੰਨ ਘਟਨਾਵਾਂ ਹੋ ਚੁੱਕੀਆਂ ਪਿਛਲੇ ਦੋ ਦਿਨ ਤੋਂ, ਇੱਕ ਉਤਰਾਂਚਲ 'ਚ, ਯੂਪੀ ਤੇ ਇੱਕ ਸੈਂਟਰਲ ਇੰਡੀਆ 'ਚ, ਜਿੱਥੇ ਪੰਜਾਬੀ ਫੈਮਲੀਆਂ ਦਾ ਕੁੱਟਮਾਰ ਜਾਂ ਮਾੜਾ ਵਿਵਹਾਰ ਕੀਤਾ ਗਿਆ। ਇਹ ਜਦੋਂ ਇਹ ਨਚਾਰ ਭੰਡ ਕਰਦੇ ਕਿ ਨਫ਼ਰਤ ਪਾਉਂਦੇ ਆ ਆਪਣੇ ਫਾਇਦੇ ਵਾਸਤੇ, ਉਹਦੇ ਵਿੱਚ ਜਿਹੜੇ ਪੰਜਾਬ ਤੋਂ ਬਾਹਰ ਲੋਕ ਯੂਪੀ, ਬਿਹਾਰ ਜ਼ਮੀਨਾਂ ਲੈ ਕੇ ਬੈਠੇ ਆ, ਉਹਨਾਂ ਨਾਲ ਨਫ਼ਰਤ ਹੁੰਦੀ ਆ। ਇਹ ਬਹੁਤ ਲੋਕ ਆ, ਕਈ ਆ ਇਹ ਗੰਦ ਮੰਦ ਇਹੋ ਜਿਹੇ। ਇਹਨਾਂ ਨੇ ਫੰਡ ਇਕੱਠਾ ਜਾਂ ਕਿੱਦਾਂ ਵੀ ਕੋਈ ਗੇਮ ਕਰਨੀ ਹੁੰਦੀ ਆ ਨਫ਼ਰਤ ਨਾਲ, ਉਹਦੇ ਵਿੱਚ ਆਮ ਲੋਕ ਜਿਹੜੇ ਆ ਉਹ ਸ਼ਿਕਾਰ ਬਣ ਜਾਂਦੇ ਵੇ।
ਸੋਚਣਾ ਪੈਣਾ, ਇਹ ਗੰਦੇ ਲੋਕ, ਇਹ ਗੰਦੇ ਲੋਕ, ਇਹਨਾਂ ਨੇ ਸੋਸ਼ਲ ਮੀਡੀਆ ਨੂੰ ਆਪਣਾ ਹਥਿਆਰ ਬਣਾਇਆ ਹੋਇਆ। ਸੋਸ਼ਲ ਮੀਡੀਆ ਵਾਲੇ ਤੇ ਆ ਮੇਰੀ ਤੇ ਜਰਨੈਲ ਠੱਗ ਦੀ ਜਿਹੜੀ ਹੋਈ ਸੀ ਲੜਾਈ, ਚਾਲੀ ਸੋਸ਼ਲ ਮੀਡੀਆ ਵਾਲਿਆਂ ਨੂੰ ਮੈਂ ਫੋਨ ਲਾਇਆ, ਕੋਈ ਨਹੀਂ ਆਇਆ। ਜਰਨੈਲ ਠੱਗ ਨੇ ਸਾਰੇ ਡੱਕਤੇ। ਉਹਨੂੰ ਪਤਾ ਆ, ਉਹਨੂੰ ਪਤਾ ਵੀ ਜੇ ਗੱਲ ਵਧੀ ਤੇ ਮੇਰੀਆਂ ਥਾਂ ਥਾਂ ਠੱਗੀਆਂ ਕੀਤੀਆਂ ਹੋਈਆਂ ਲੋਕਾਂ ਨੇ ਬੋਲਣ ਲੱਗ ਪੈਣਾ, ਤੇ ਮੈਂ ਇਸ ਗੱਲ ਨੂੰ ਨੱਪੀ ਰਹਿਣ ਦਾ। ਫਿਰ ਮੇਰੇ ਇੱਕ ਸਾਥੀ ਤਾਈਂ ਜਰਨੈਲ ਠੱਗ ਦੇ ਖਾਸ ਬੰਦੇ ਦਾ ਫੋਨ ਗਿਆ ਵੀ ਇਸ ਚੀਜ਼ ਨੂੰ ਬੰਦ ਕਰੋ, ਆਪਾਂ ਇਕੱਠੇ ਕੰਮ ਕਰਦੇ ਹਾਂ, ਇਸ ਚੀਜ਼ ਨੂੰ ਬੰਦ ਕਰੋ। ਉਹਨੂੰ ਪਤਾ ਨੁਕਸਾਨ ਆ ਸਾਡਾ, ਅਸੀਂ ਤੇ ਬੰਦਾ ਛੱਡਿਆ ਹੀ ਕੋਈ ਨਹੀਂ ਲੁੱਟਣੋਂ। ਪੰਜਾਬ ਦੇ ਲੋਕੋ, ਚੰਗੇ ਪ੍ਰੋਡਿਊਸਰੋ, ਕਿਰਦਾਰ ਵਾਲੇ ਬੰਦੇ ਲੱਭੋ, ਉਹਨਾਂ ਤੇ ਪੈਸਾ ਲਾਓ। ਇਹ ਜਿਹੜੀ ਦਸ ਬਾਰਾਂ ਕਰੋੜ 'ਚ ਫਿਲਮ ਬਣਦੀ ਆ, ਫਿਲਮ ਮਸਾਂ ਦੋ ਢਾਈ ਕਰੋੜ, ਡੇਢ ਕਰੋੜ 'ਚ ਬਣਦੀ ਆ, ਬਾਕੀ ਸਾਰੀ ਤੁਹਾਡੇ ਨਾਲ ਲੁੱਟ ਹੁੰਦੀ ਆ। ਇੱਕ ਕਰੋੜ ਦੀ ਸਕ੍ਰਿਪਟ, ਡੇਢ ਕਰੋੜ ਦੀ ਸਕ੍ਰਿਪਟ। ਜਿਹੜੀ ਹਿੰਦੀ ਫਿਲਮ ਸੌ ਕਰੋੜ 'ਚ ਬਣਦੀ, ਉਹਦੀ ਸਕ੍ਰਿਪਟ ਵੀਹ ਪੱਚੀ ਤੀਹ ਲੱਖ ਦੀ ਹੁੰਦੀ ਆ। ਜਿਹੜੀ ਪੰਜਾਬੀ ਪੰਜ ਸੱਤ ਕਰੋੜ 'ਚ ਬਣਨੀ, ਉਹਦੀ ਸਕ੍ਰਿਪਟ ਡੇਢ ਕਰੋੜ ਦੀ ਹੁੰਦੀ ਹੈ। ਤੁਹਾਡਾ ਪ੍ਰੋਡਿਊਸਰਾਂ ਨੂੰ ਮੈਂ ਕਹਿੰਦਾ ਵੀ ਪ੍ਰੋਡਿਊਸਰਾਂ ਨਾਲ ਹੀ ਹੁੰਦੀ ਆ ਠੱਗੀ। ਵੱਡੇ ਜਿਹੜੇ ਡਾਇਰੈਕਟਰ ਆ, ਉਹਨਾਂ ਦੇ ਜਿਹੜੇ ਅਸਿਸਟੈਂਟ ਰਹੇ ਲਗਾਤਾਰ ਬੰਬਈ, ਉਹਨਾਂ ਨਾਲ ਮਿਲ ਕੇ ਫਿਲਮ ਬਣਾਓ। ਇਹਨਾਂ ਠੱਗਾ ਚੋਰਾਂ ਤੋਂ ਬਚੋ। ਇਹ ਜਿਹੜਾ ਜਰਨੈਲ ਠੱਗ ਨੇ ਨਵਾਂ ਘੜਵੰਜ ਕ੍ਰੀਏਟ ਕੀਤਾ ਆ ਲੈਂਡ ਪ੍ਰੋਡਿਊਸਰ ਦਾ, ਇਹਦੇ ਵਿੱਚ ਤਾਂ ਇਹਨਾਂ ਨੇ ਮਤਲਬ ਦੂਜਾ ਬੰਦਾ ਕੋਈ ਵੜਨ ਹੀ ਨਹੀਂ ਦੇਣਾ। ਬੰਦਾ ਹੀ ਉਹ ਵੜਨਾ ਜਿਹੜਾ ਠੱਗੀ ਦਾ ਐਗਰੀਮੈਂਟ ਕਰ ਲੈ, ਠੱਗੀ ਦੀ ਹਿੱਸੇਦਾਰੀ ਵਿੱਚ ਚਲਾਵੇ, ਪ੍ਰੋਡਿਊਸਰ ਨੂੰ ਲੁੱਟਣ ਵਿੱਚ ਸਹਿਯੋਗ ਕਰੇ। ਚੰਗਾ ਬੰਦਾ ਤਾਂ ਕਿਸੇ ਦੇ ਇੱਕ ਪੈਸੇ ਨਹੀਂ ਖਾਂਦਾ। ਚੰਗੇ ਬੰਦੇ ਨੇ ਚੰਗੀ ਫਿਲਮ ਬਣਾ ਕੇ ਪੈਸੇ ਉੱਪਰੋਂ ਕਮਾਉਣੇ ਆ। ਹੁਣ ਇਸ ਭਾਂਡੇ ਦੇ ਢੱਕਣ ਤਾਂ ਹੈ ਨਹੀਂ। ਹੁਣ ਆਹ ਸਰਦਾਰ ਜੀ ਟੂ ਨਫ਼ਰਤ ਪਾ ਕੇ ਚਲਾਈ ਗਈ ਫਿਲਮ। ਇੰਨਾ ਸੋਸ਼ਲ ਮੀਡੀਆ ਤੇ ਝੂਠ ਬੋਲਿਆ ਗਿਆ, ਲੋਕੀ ਵੀ ਸਾਲਾ ਉਹੋ ਜਿਹੇ ਪਤਾ ਨਹੀਂ ਘੂਸੇ ਲੋਕੀ। ਇਹਨੂੰ ਜੀ ਬਾਰਡਰ ਟੂ ਤੋਂ ਬਾਹਰ ਕੱਢਤਾ। ਫਿਰ ਐਮੀ ਵਿਰਕ ਸਾਹਿਬ ਆ ਗਏ, ਉਹਨੇ ਵੀ ਛੱਡਤੀ ਬਾਰਡਰ। ਬਾਅਦ 'ਚ ਹੁਣ ਪੋਸਟਾਂ ਪਾਈ ਜਾਂਦਾ, ਲੈ ਕਿਸੇ ਦੀ ਹਿੰਮਤ ਆ ਮੈਨੂੰ ਬਾਰਡਰ ਟੂ ਚੋਂ ਬਾਹਰ ਕੱਢਣ ਵਾਸਤੇ? ਇਹ ਸ਼ਕਲੋਂ ਹੀ ਨੀਚ ਲੱਗਣ ਵਾਲੇ ਲੋਕ ਨਫ਼ਰਤਾਂ ਪਾ ਪਾ ਪੈਸਾ ਕਮਾ ਗਏ। ਘਰ ਇਹਨਾਂ ਉੱਥੇ ਲਏ ਹੋਏ ਅਮਰੀਕਾ, ਪੰਜਾਬ ਤੋਂ ਪੈਸਾ ਕਮਾ ਕੇ। ਓਏ ਜਾਗੋ ਪੰਜਾਬੀਓ ਜਾਗੋ। ਇਹ ਖੱਚਾਂ ਜਦੋਂ ਖੱਚਾਂ ਲੁੱਟ ਲੈਂਦੀਆਂ, ਫੇਰ ਪੰਜਾਬੀਆਂ ਦੀ ਨਿਗਾਹ ਖੁੱਲ੍ਹਦੀ, ਅੱਖ ਖੁੱਲ੍ਹਦੀ ਵੀ ਓਹੋ ਇਹ ਤੇ ਬੰਦਾ ਖੱਚ ਸੀ, ਇਹ ਸਾਨੂੰ ਲੁੱਟ ਗਿਆ। ਪਰ ਜਦੋਂ ਲੁੱਟ ਰਿਹਾ ਹੁੰਦਾ, ਉੱਲੂ ਬਣਾ ਰਿਹਾ ਹੁੰਦਾ, ਉਦੋਂ ਪੰਜਾਬੀ ਪੂਰਾ ਉਹਦਾ ਸਹਿਯੋਗ ਦੇ ਰਹੇ ਹੁੰਦੇ ਆ।
ਇਹਨੇ ਪੱਗ ਦਾ ਨਾਂ ਉੱਚਾ, ਜਿਹੜੇ ਵਾਲ ਕੱਟੇ ਹੋਏ, ਸਿਗਰਟਾਂ ਪੀਂਦਾ, ਕੀ ਕੀ ਦੱਸਾਂ ਇਹਦੀਆਂ ਕਹਾਣੀਆਂ, ਮੇਰਾ ਦੱਸਣ ਨੂੰ ਵੀ ਦਿਲ ਨਹੀਂ ਕਰਦਾ। ਪਤਾ ਨਹੀਂ ਕਿੰਨੇ ਯਾਰ ਮਾਰਾਂ, ਕਿੰਨਿਆਂ ਯਾਰਾਂ ਮਾਰਾਂ ਨਾਲ ਯਾਰ ਮਾਰ ਕੀਤੀ ਇਹਨੇ, ਕਿੰਨੇ ਬੰਦੇ ਖਾਧੇ ਇਹਨੇ। ਵੀ ਇਹੋ ਜਿਹੇ ਨਕਲੀ ਲੋਕ ਸਾਡੇ ਹੀਰੋ ਬਣੇ ਹੋਏ ਆ, ਅਸਲੀ ਲੋਕ ਪਤਾ ਹੀ ਨਹੀਂ ਕਿੱਥੇ ਆ। ਅਸਲੀ ਕਿਰਦਾਰ ਵਾਲੇ ਹੀ ਚੰਗਾ ਕੰਮ ਕਰ ਸਕਦੇ ਆ। ਅਸਲੀ ਕਿਰਦਾਰ ਵਾਲਿਆਂ ਦਾ ਸਾਥ ਦਿਓ ਪੰਜਾਬ ਦੇ ਲੋਕੋ, ਇਹਨਾਂ ਨਕਲੀ ਲੋਕਾਂ ਦਾ ਬਾਈਕਾਟ ਕਰੋ। ਇਹ ਠੱਗ ਚੋਰ ਨੇ, ਖੱਚਾਂ ਨੇ। ਇਹਨੇ ਤਾਂ ਨਫ਼ਰਤ ਪਾ ਕੇ ਫਿਲਮ ਚਲਾ ਲਈ, ਇਹਨੇ ਤਾਂ ਨਫ਼ਰਤ ਪਾ ਕੇ ਫਿਲਮ ਚਲਾ ਲਈ, ਪਰ ਲੋਕ ਤਾਂ ਸ਼ਿਕਾਰ ਹੋ ਰਹੇ ਨਾ ਹਿੰਦੁਸਤਾਨ ਦੇ ਦੂਜੇ ਹਿੱਸਿਆਂ ਵਿੱਚ। ਖੁਦ ਸੋਚੋ, ਕਦੀ ਇਹ ਉਹ ਭਾਂਡੇ, ਕਦੀ ਉਹ, ਇਹ ਤਾਂ ਐਡਾ ਨੀਚ ਬੰਦਾ ਆ, ਕਦੀ ਇਹਨੇ ਉਧਰ ਹੋ ਜਾਣਾ, ਕਦੀ ਉਧਰ, ਜਿੱਧਰ ਫਾਇਦਾ ਵੇਖਿਆ ਇਹਨੇ ਉਧਰ ਹੋ ਜਾਣਾ। ਕਦੀ ਇਹਨੇ ਮੰਦਰਾਂ 'ਚ ਮੱਥੇ ਟੇਕਦੇ ਫਿਰਨਾ, ਕਦੀ ਇਹਨੇ ਕਹਿਣਾ ਅਸੀਂ ਪੰਜਾਬੀ ਉਹ ਹੁੰਦੇ ਆ। ਸਾਰੀ ਇਹ ਸਰਦਾਰ ਜੀ ਟੂ ਘਟੀਆ ਫਿਲਮ ਚਲਾਉਣ ਦੀ ਗੇਮ ਸੀਗੀ। ਲੋਕਾਂ 'ਚ ਨਫ਼ਰਤ ਪਾ ਕੇ ਫਿਲਮ ਚਲਾ ਲਈ, ਪੈਸੇ ਕਮਾ ਗਿਆ ਘਟੀਆ ਤੋਂ ਘਟੀਆ ਫਿਲਮ ਦੇ। ਪੰਜਾਬੀ ਮੂਰਖ ਬਣ ਗਏ। ਯਾਰ ਕਦੋਂ ਤੱਕ ਮੂਰਖ ਬਣਦੇ ਰਹਿਣਾ? ਕੀ ਆਪਾਂ ਮੂਰਖਾਂ ਦੀ ਕੌਮ ਆ? ਚੰਗੇ ਕਿਰਦਾਰ ਵਾਲੇ ਗੁਲਜ਼ਾਰ ਵਰਗੇ ਬੰਦੇ, ਉਹੋ ਜਿਹਿਆਂ ਨੂੰ ਅੱਗੇ ਲਿਆਓ ਜੋ ਪੰਜਾਬ ਦੇ ਹਾਲਾਤ ਦਿਖਾ ਸਕਣ ਵੀ ਸਾਡੇ ਅੱਜ ਹਾਲਾਤ ਕੀ ਆ। ਜਵਾਨੀ ਸਾਡੀ ਨਸ਼ੇ 'ਚ ਵਹਿ ਗਈ, ਇੱਕ ਫਿਲਮ ਨਹੀਂ ਬਣੀ। ਬੇਰੁਜ਼ਗਾਰੀ ਸਾਡੇ ਪੰਜਾਬ 'ਚ ਨਹੀਂ ਜਿਹਦਾ ਕੋਈ ਹਿਸਾਬ ਹੀ ਨਹੀਂ, ਕੋਈ ਫਿਲਮ ਨਹੀਂ ਬਣੀ। ਪੰਜਾਬ ਦੇ ਲੋਕ ਸਭ ਤੋਂ ਜ਼ਿਆਦਾ ਬਿਮਾਰ ਨੇ ਪੂਰੇ ਇੰਡੀਆ ਵਿੱਚ, ਇੱਕ ਫਿਲਮ ਨਹੀਂ ਬਣੀ। ਖੇਡਾਂ ਸਾਡੀਆਂ ਦਾ ਬੇੜਾ ਗਰਕ ਹੋ ਗਿਆ, ਇੱਕ ਫਿਲਮ ਨਹੀਂ ਬਣੀ। ਐਜੂਕੇਸ਼ਨ ਸਾਡੀ ਜ਼ੀਰੋ ਹੋ ਗਈ, ਪਿੰਡਾਂ 'ਚ ਸਕੂਲ ਚੱਕੇ ਗਏ, ਇੱਕ ਫਿਲਮ ਨਹੀਂ ਬਣੀ। ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ। ਦੱਸੋ, ਜੱਟ ਸਵੇਰ ਤੋਂ ਸ਼ਾਮ ਤੱਕ ਚਾਹ ਪੀ ਕੇ ਕੰਮ ਲੱਗ ਜਾਂਦਾ, ਸ਼ਾਮਾਂ ਨੂੰ ਘਰ ਆਉਂਦਾ। ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਉਦੋਂ ਬੜੇ ਲੋਕਾਂ ਨੇ ਇਸ ਗੱਲ ਦਾ ਬੁਰਾ ਮਨਾਇਆ ਵੀ ਇਹ ਪੈਸੇ ਕਮਾਉਣ ਵਾਸਤੇ ਕੁਝ ਵੀ ਬਕੀ ਜਾਣ ਡਿਆ। ਸਾਡੇ ਕਲਚਰ ਵਿੱਚ ਅੱਜ ਤੱਕ ਬੰਦਿਆਂ ਨੇ ਜਨਾਨੀਆਂ ਦੇ ਸ਼ਰਾਬਾਂ ਡੋਲ੍ਹਣ ਵਾਲਾ ਕੰਮ ਤੇ ਹੈ ਨਹੀਂ। ਫਿਰ ਪਤਾ ਨਹੀਂ ਕੌਣ ਲੋਕ ਨੇ ਜਿਹੜੇ ਸਿੱਧੂ ਨੂੰ ਫੇਲ ਕਰਨ ਵਾਸਤੇ ਇਹਨੂੰ ਉੱਚਾ ਚੱਕ ਰਹੇ ਆ। ਉਹ ਯਾਰ, ਸਿੱਧੂ ਨੇ ਤਾਂ ਹਜ਼ਾਰਾਂ ਬੰਦੇ ਕੰਮ ਤੇ ਲਾਤੇ, ਇਹ ਕੋਈ ਇੱਕ ਬੰਦਾ ਦਿਖਾ ਦੇ ਜਿਹਨੂੰ ਇਹਨੇ ਕੰਮ ਤੇ ਲਾਇਆ ਹੋਵੇ। ਜਾਗੋ ਪੰਜਾਬੀਓ, ਜਾਗੋ ਵੀਰੋ, ਜਾਗੋ, ਜਾਗੋ ਵੀਰੋ, ਜਾਗੋ, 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 ਜਾਗੋ।